ਤਾਂ ਇੱਕ ਕਹਾਵਤ ਹੈ ਕਿ ਨੀਤਾਂ ਨੂੰ ਮੁਰਾਦਾਂ ਨੇ। ਇਹ ਕਹਾਵਤ ਆਪਾਂ ਅਕਸਰ ਸੁਣਦੇ ਹੁੰਦੇ ਹੈਗੇ ਤੇ ਅੱਜ ਇਹ ਸੱਚ ਵੀ ਹੋਈ ਹੈ, ਕਿਉਂਕਿ ਜਦੋਂ ਨੀਤਾਂ ਚੰਗੀਆਂ ਹੁੰਦੀਆਂ ਨੇ ਤਾਂ ਮੁਰਾਦ ਹੈ ਜਿਹੜੀ ਪਰਮਾਤਮਾ ਵਾਹਿਗੁਰੂ ਆਪਣੇ ਆਪ ਦਿੰਦਾ ਗਾ। ਤੇ ਸਾਡੇ ਨਾਲ ਜਤਨ ਕਪਲਾ ਜੀ ਮੌਜੂਦ ਨੇਗੇ, ਜਿਨ੍ਹਾਂ ਨੇ ਇੱਕ ਪਹਿਲ ਕਦਮੀ ਕੀਤੀ ਸੀ ਤੇ ਉਹ ਪਹਿਲ ਕਦਮੀ ਹੈ ਜਿਹੜੀ ਅੱਜ ਇੱਕ ਵੱਡੇ ਕੈਂਪ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਤੇ ਅਸੀਂ ਅੱਜ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਤੇ ਉਹਨਾਂ ਦੀ ਇੱਕ ਚੰਗੀ ਸੋਚ ਨੂੰ ਅੱਗੇ ਵਧਾਉਣ ਦੇ ਲਈ ਇੱਥੇ ਪਹੁੰਚੇ ਆਂਗੇ। ਤਾਂ ਜਤਨ ਕਪਲਾ ਜੀ, ਪਹਿਲਾਂ ਤਾਂ ਮੁਬਾਰਕਾਂ ਨੇ, ਇੱਕ ਛੋਟੀ ਜਿਹੀ ਸੋਚ ਨੂੰ ਆਪਾਂ ਪਰੋਇਆ ਤੇ ਇੱਕ ਆਪਾਂ ਇੱਕ ਚੰਗੀ ਨੀਤ ਸੋਚੀ ਤੇ ਮੁਰਾਦ ਵੀ ਆਪਾਂ ਨੂੰ ਵਧੀਆ ਮਿਲੀ। ਕਿਵੇਂ ਦੇਖ ਰਹੇ ਹੋ?
Thank you Sonu ਜੀ, ਤੁਸੀਂ ਫੇਰ ਮੇਰੇ ਕੋਲ ਟਾਈਮ ਕੱਢ ਕੇ ਆਏ, ਜੋ ਕਿ ਮੇਰਾ ਕੈਂਪ ਇੱਕ ਬਹੁਤ ਸਕਸੈਸਫੁਲ ਹੋਇਆ ਤੁਹਾਡੀ ਸਭ ਮੇਰੇ ਭਰਾਵਾਂ ਦੀ ਸਾਰੀ ਮਿਹਨਤ ਨਾਲ, ਠੀਕ ਹੈ। ਅੱਜ ਇੱਕ OPD ਜੋ ਕਿ ਫ੍ਰੀ OPD ਸੀ ਅਤੇ ਫ੍ਰੀ ਮੈਡੀਸਨ ਸੀ ਉਹਦੇ ਵਿੱਚ ਅਤੇ ਫ੍ਰੀ ਐਂਟੀ ਰੇਬੀਜ਼ ਸੀ, ਜੋ ਕਿ ਇੱਕ ਮੇਰਾ ਬਹੁਤ ਇੱਕ ਕੈਂਪ ਜਿੰਨਾ ਕੁ ਮੇਰਾ ਸੁਪਨਾ ਸੀ ਉਹ ਤੋਂ ਜ਼ਿਆਦਾ ਕਿਤੇ ਜਾ ਕੇ ਆਪਣਾ ਸਕਸੈਸ ਹੋਇਆ। ਅਰਾਊਂਡ 60 ਤੋਂ 65 ਕੇਸਿਸ ਦੀ OPD ਸੀ, ਜੋ ਕਿ ਮੈਂ ਬਿਲਕੁਲ ਫ੍ਰੀ ਆਫ ਕੋਸਟ ਸਭ ਕੁਛ ਕੀਤੀ ਹੈ, ਜਿਹਦੇ ਵਿੱਚ ਕਿ ਲੁਧਿਆਣਾ ਤੋਂ, ਰਾਮਪੁਰਾ ਫੂਲ ਤੋਂ, ਹੋਰ ਬਥੇਰੀਆਂ ਜਗ੍ਹਾਵਾਂ ਤੋਂ ਡਾਕਟਰਸ ਵੀ ਆਏ ਸੀਗੇ, ਜਿਨ੍ਹਾਂ ਨੇ ਆਪਣਾ ਆ ਕੇ ਆਪਣਾ ਸਹਿਯੋਗ ਦਿੱਤਾ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਰਿਣੀ ਹੈ ਕਿ ਉਹਨਾਂ ਨੇ ਮੇਰਾ ਆ ਕੇ ਇੱਥੇ ਕੈਂਪ ਵਿੱਚ ਮੇਰੀ ਹੌਸਲਾ ਅਫਜ਼ਾਈ ਕੀਤੀ। ਅਤੇ ਮੈਂ ਤੁਹਾਡੇ ਸਾਰੇ ਭਰਾਵਾਂ ਦਾ ਵੀ ਇਹੀ ਸਭ ਦਾ thank you ਕਹਿੰਦਾ ਕਿ ਤੁਸੀਂ ਇੱਕ ਬਹੁਤ ਵਧੀਆ ਮੇਰਾ ਕੈਂਪ ਨੂੰ ਵਿਸ਼ਾਲ ਰੂਪ ਵਿੱਚ ਉਹਨੂੰ ਕਨਵਰਟ ਕੀਤਾ।
ਤਾਂ ਕਿਸ ਤਰ੍ਹਾਂ ਦਾ ਕੈਂਪ ਰਿਹਾ, ਕਿਵੇਂ ਸ਼ੁਰੂਆਤ ਦੇ ਵਿੱਚ ਕੌਣ-ਕੌਣ ਸ਼ਹਿਰ ਦੇ ਨੁਮਾਇੰਦੇ ਆ ਜਿਨ੍ਹਾਂ ਨੇ ਤੁਹਾਡਾ ਹੌਸਲਾ ਵਧਾਇਆ, ਕਿਵੇਂ ਪੂਰੇ ਕੈਂਪ ਦੀ ਰੂਪਰੇਖਾ ਬਣੀ ਤੇ ਕਿਵੇਂ ਦੇਖ ਰਹੇ ਹਾਂ ਕਿ ਕੰਪਨੀਆਂ ਵੀ ਆਈਆਂ, ਉਹਨਾਂ ਨੇ ਵੀ ਥੋੜ੍ਹੀ ਸਪੋਰਟ ਕੀਤੀ ਹੈ?
ਸਭ ਤੋਂ ਪਹਿਲਾਂ 9 ਵਜੇ ਸਾਡੇ ਸਤਿਕਾਰਯੋਗ MLA ਸਾਹਿਬ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਜੋ ਕਿ ਇੱਥੇ ਮੇਰਾ ਇੱਕ ਰਿਬਨ ਕੱਟ ਉਹਨਾਂ ਨੇ ਕਰਕੇ ਕੈਂਪ ਦੀ ਸਟਾਰਟ ਕਰਵਾਈ ਅਤੇ ਇਹਦੇ ਵਿੱਚ ਕੰਪਨੀਆਂ ਜਿਵੇਂ ਇੱਕ ਵੈਲਕੋਨ, ਇੰਟਾਸ, ਵਿਰਬੈਕ, ਜ਼ੈਨੈਕਸ, ਮੈਨਕਾਈਂਡ ਕੰਪਨੀਆਂ ਦੇ ਆਏ, MRs ਆਏ ਅਤੇ ਉਹਨਾਂ ਨੇ ਆਪਣਾ ਇੱਕ ਬਹੁਤ ਵਧੀਆ ਜਿਹੜੇ ਮੈਂ ਮੈਡੀਸਨ ਲਿਖੀ, ਉਹਨਾਂ ਨੇ ਫ੍ਰੀ ਮੈਡੀਸਨ ਪ੍ਰੋਵਾਈਡ ਕਰਵਾਈਆਂ ਜੇ ਆਪਣੇ ਬਿਹਾਫ 'ਤੇ। ਅਤੇ ਇੱਥੇ ਨਾਲ ਮੇਰੇ ਫਰੈਂਡਸ ਜੋ ਸੀਗੇ, ਜੋ ਡਾਕਟਰ ਹਰਸੇਵਕ ਸੈਣੀ, ਡਾਕਟਰ ਮੁਸਕਾਨ, ਉਹ ਸਾਰੇ ਆਏ। ਉਹਨਾਂ ਨੇ ਆ ਕੇ ਮੇਰੀ ਹੌਸਲਾ ਅਫਜ਼ਾਈ ਕੀਤੀ, ਨਾਲੇ ਮੇਰੀ ਹੈਲਪ ਕੀਤੀ ਕਿ ਜਿਹਦੇ ਵਿੱਚ ਕਿ ਇੱਕ ਬਰਨਾਲੇ ਨੂੰ ਹਰ ਜਿਹੜਾ ਅੱਜ ਸੀਗਾ ਡੋਗ, ਜਿਹੜੇ ਕਿ ਲੋਕ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਆ ਕੇ ਇੱਥੇ ਲੋਕਾਂ ਨੇ ਬਹੁਤ ਅਵੇਅਰ ਕੀਤਾ ਲੋਕਾਂ ਨੂੰ। ਲੋਕ ਬਹੁਤ ਖੁਸ਼ ਵੀ ਹੋਏ ਕਿ ਸਾਨੂੰ ਬਰਨਾਲੇ ਵਿੱਚ ਇੱਕ ਇਹੋ ਜਿਹਾ ਹੋਸਪਿਟਲ ਦੀ ਲੋੜ ਸੀਗੀ, ਜਿਹਦੇ ਵਿੱਚ ਕਿ ਸਾਨੂੰ ਡੋਗਸ ਲਈ ਅਤੇ ਕੈਟ ਲਈ ਸਾਨੂੰ ਲੁਧਿਆਣਾ ਜਾਣਾ ਪੈਂਦਾ ਸੀ ਜਾਂ ਫਿਰ ਕੋਈ ਹੋਰ ਸ਼ਹਿਰਾਂ ਵਿੱਚ ਜਾਣਾ ਪੈਂਦਾ ਸੀ, ਅਤੇ ਉਹ ਅੱਜ ਸਾਨੂੰ ਇੱਥੇ ਮਿਲ ਕੇ ਉਹ ਖੁਦ ਬਹੁਤ ਖੁਸ਼ ਹੋਏ। ਉਹਨਾਂ ਨੇ ਕਿਹਾ ਕਿ ਅੱਗੇ ਤੋਂ ਵੀ ਤੁਸੀਂ ਇਹੋ ਜਿਹੀਆਂ ਉਪਰਾਲੇ ਕਰਦੇ ਰਹੀਓ ਅਤੇ ਅਸੀਂ ਤੁਹਾਡੇ ਨਾਲ।
ਤਾਂ ਜਿਵੇਂ ਦੇਖ ਰਹੇ ਹਾਂ ਕਿ ਜੇਕਰ ਇਹ ਟਾਈਮ ਥੋੜ੍ਹਾ ਲੰਬਾ ਹੁੰਦਾ, ਸ਼ਾਇਦ ਇਹ OPD ਅੱਜ 100 ਪਲੱਸ ਹੋ ਕੇ 150, 200 ਤੱਕ ਪਹੁੰਚ ਸਕਦੀ ਸੀ, ਕਿਉਂਕਿ ਇੱਕ ਟਾਈਮ ਵੀ ਲਿਮਟਿਡ ਸੀਗਾ ਅਤੇ ਦੇਖ ਰਹੇ ਸੀ ਕਿ ਆਫਿਸ 'ਚ 5 ਵਜੇ ਤੱਕ ਵੀ ਜਿਹੜੇ ਆਪਾਂ ਕਹਿ ਰਹੇ ਹਾਂ ਕਿ ਲੋਕ ਆ ਰਹੇ ਨੇ ਆਪਣੇ ਲਈ, ਕਿਉਂਕਿ ਕਈਆਂ ਨੂੰ ਟਾਈਮ ਲੇਟ ਹੋ ਜਾਂਦਾ ਕੋਈ ਜਾਂ ਪਤਾ ਲੱਗਣ 'ਚ ਦੇਰੀ ਲੱਗਦੀ ਹੈ। ਤਾਂ ਅਗਲੀ ਵਾਰ ਕੈਂਪ ਕਿਸ ਤਰ੍ਹਾਂ ਦਾ ਔਰਗਨਾਈਜ਼ ਕਰੋਗੇ, ਕਿਉਂਕਿ ਪਹਿਲੀ ਪਹਿਲ 'ਚ ਲੋਕਾਂ ਨੇ ਇੰਨਾ ਪਿਆਰ ਦਿੱਤਾ?
ਮੈਂ ਅਗਲਾ ਕੈਂਪ ਜਿਹੜਾ ਅੱਜ ਮੈਂਨੇ 9 ਤੋਂ 1 ਵਜੇ ਤੱਕ ਕਿਹਾ ਸੀ, ਪਰ ਮੇਰੇ ਫੇਰ ਵੀ 9 ਤੋਂ 3 ਵੱਜ ਗਏ ਅਤੇ ਮੈਂ ਜਦੋਂ 3 ਵਜੇ ਆਪਣੇ ਆਪਣੇ ਘਰ ਆਇਆ ਅਤੇ ਉੱਥੇ ਉਸ ਟਾਈਮ 'ਤੇ ਮੈਨੂੰ ਬਹੁਤ ਜਿਹੜੇ ਡੋਗਸ ਕੋਲਸ ਆਏ ਉਹਨਾਂ ਦੇ ਕਿ ਤੁਸੀਂ ਡਾਕਟਰ ਸਾਹਿਬ ਵੀ ਕਦੋਂ ਮਿਲੋਗੇ, ਕੀ ਕਰੋਗੇ। ਮੈਂ ਫੇਰ ਵੀ ਉਹਨਾਂ ਦਾ ਕਹਿ ਤਾ ਕਿ ਮੈਂ 5 ਵਜੇ ਮੈਂ ਫੇਰ ਆ ਰਿਹਾ ਉੱਥੇ, ਕਿ 5 ਤੋਂ ਲੈ ਕੇ 6, 6:30 ਵਜੇ ਤੱਕ ਮੈਂ ਫੇਰ ਆਪਣਾ ਉਸ ਤੋਂ ਬਾਅਦ ਫਰੀ ਜਿਹੜਾ ਵੈਕਸੀਨ ਵਾਲਾ ਕੈਂਪ ਹੈ ਅਤੇ ਫਰੀ ਜਨਰਲ ਚੈੱਕਅਪ ਮੈਂ ਅੱਜ ਵੀ ਫਰੀ ਕਰੂੰਗਾ। ਜੋ ਨੈਕਸਟ ਟਾਈਮ 'ਤੇ ਹੈ ਕਿ ਆਪਣੇ ਤੋਂ ਆਉਣ ਵਾਲੇ 2-3 ਮਹੀਨਿਆਂ ਤੱਕ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਬੱਚੇਦਾਨੀਆਂ ਵਾਲਾ ਆਪਰੇਸ਼ਨ ਵਾਲਾ ਫਰੀ ਕੈਂਪ ਲਗਾਵਾਂਗੇ ਅਤੇ ਉਹ ਵੀ ਮੇਰਾ ਬਹੁਤ ਕੋਸ਼ਿਸ਼ ਹੈ ਕਿ ਆਪਾਂ ਜਲਦੀ ਤੁਹਾਨੂੰ ਮੈਂ ਉਹ ਵੀ ਡੇਟ ਦੱਸੂੰਗਾ ਕਿ ਕਦੋਂ ਆਪਣਾ ਉਹਦਾ ਕੈਂਪ ਲਗਾਊਂਗਾ। ਅਤੇ ਮੈਂ ਸਾਰਿਆਂ ਦਾ ਇਹੀ thank you ਕਰੂੰਗਾ ਕਿ ਤੁਸੀਂ ਸਾਰਿਆਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ।
ਤਾਂ ਜਿਵੇਂ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਦੀ ਵੀ ਕੋਈ ਪਲਾਨਿੰਗ ਹੈ, ਜਿਹੜਾ ਸ਼੍ਰੀ ਜੀ ਸੇਵਾ ਧਾਮ ਬਣਿਆ ਹੋਇਆ, ਉੱਥੇ ਵੀ ਕੋਈ ਜਿਹੜੇ ਬੇਸਹਾਰਾ ਪਸ਼ੂ ਨੇ ਉਹਨਾਂ ਲਈ ਵੀ ਕੋਈ ਕੈਂਪ ਦੀ ਤਿਆਰੀ ਕਰ ਰਹੇ ਹੋ?
ਹਾਂ, ਮੈਂ ਜਿਹੜੇ ਲਾਰਜ ਦੇ MRs ਨੇ ਨਾ, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਕਿ ਆਪਣਾ ਵੀ ਤੁਸੀਂ ਬਹੁਤ ਜਲਦੀ ਆਪਣਾ ਉੱਥੇ ਆਪਾਂ ਇੱਕ ਕੈਂਪ ਲਗਵਾਈਏ, ਜੋ ਕਿ ਇੱਕ ਨੰਦੀ ਗਊ ਸੇਵਾ ਧਾਮ ਹੈ ਜਾਂ ਫਿਰ ਆਪਣਾ ਯੁਵਾ ਗਊ ਦੇ ਸੇਵਾ ਧਾਮ ਹੈ ਜਾਂ ਫਿਰ ਕੋਈ ਹੋਰ ਜਿਹੜੇ ਵੀ ਗਊ ਸੇਵਾ ਧਾਮ ਨੇ ਜਿੱਥੇ ਵੀ ਪੂਰੇ ਬਰਨਾਲੇ ਵਿੱਚ, ਕਿ ਉੱਥੇ ਆਪਾਂ ਉਹਨਾਂ ਦੇ ਵਧੀਆ ਲੋਕੀ ਆਪਾਂ ਚਾਰ ਪੰਜ ਡਾਕਟਰਸ ਹੋਰ ਟੀਮ ਬੁਲਾਈਏ ਅਤੇ ਪ੍ਰੋਪਰ ਆਪਣਾ ਹਰ ਪੱਖੋਂ ਆਪਣਾ ਉਹਨਾਂ ਦਾ ਇਲਾਜ ਹੋ ਸਕੇ ਫਰੀ।
ਤਾਂ ਕਿਸ ਤਰ੍ਹਾਂ ਦਾ ਰਿਹਾ ਅੱਜ ਜਿਹੜਾ ਅਖੀਰ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਤੇ ਇਸ ਦੇ ਨਾਲ ਨਾਲ ਦੇਖੋ, ਇਹ ਤਾਂ ਇੱਕ ਸੇਵਾ ਭਾਵਨਾ ਹੋ ਗਈ, ਅਤੇ ਲੋਕ ਹੁਣ ਤੁਹਾਨੂੰ ਕਿਵੇਂ ਸਪੋਰਟ ਕਰਨ ਤਾਂ ਕਿ ਤੁਸੀਂ ਆਪਣਾ ਦਸਵੰਧ ਕੱਢ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ?
ਅੱਜ ਦਾ ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੋਨੂੰ ਜੀ ਕਿ ਅੱਜ ਦਾ ਜਿਹੜਾ ਆਪਣਾ ਕੈਂਪ ਸੀਗਾ, ਉਹ ਇੱਕ ਵਿਸ਼ਾਲ ਰੂਪ ਜਿਹਨੇ ਬਣਾ ਲਿਆ ਹੈ ਕਿ ਜਿਹਦੇ ਵਿੱਚ ਕਿ 60 ਤੋਂ 65 OPD ਸੀਗੀ। ਅਤੇ ਹੁਣ ਮੈਂ ਅੱਗੇ ਤੋਂ ਵੀ ਇਹ ਉਪਰਾਲੇ 2 ਤੋਂ 3 ਮਹੀਨਿਆਂ ਬਾਅਦ ਕਰਦਾ ਹੀ ਰਹੂੰਗਾ। ਅਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਜਿਹੜੇ ਵੀ ਜੇ ਨੋਨ 'ਚ ਨੇ ਆਪਣੇ ਸਾਰੇ ਆਪਣੇ ਇੱਕ ਦੂਜੇ ਨੂੰ ਦੱਸੋ ਕਿ ਅੱਗੇ ਵੀ ਬੱਤਾ pet life clinic, Nanaksar road, Barnala, 9 ਤੋਂ 1, 4 ਤੋਂ 7 ਮੰਡੇ ਤੋਂ ਸੈਚਰਡੇ ਅਤੇ ਸੰਡੇ ਨੂੰ 9 ਤੋਂ 1, ਜੋ ਕਿ ਆਪਣਾ 24/7 ਕੋਈ ਐਮਰਜੈਂਸੀ ਕੇਸ ਹੈ ਤਾਂ ਓਪਨ ਹੈ ਉਹਨਾਂ ਲਈ ਅਤੇ ਉਹ ਹੋਮ ਵਿਜ਼ਿਟ ਦੀ ਅਵੇਲੇਬਿਲਟੀ ਵੀ ਹੈ ਅਤੇ ਔਨਲਾਈਨ ਕੰਸਲਟੇਸ਼ਨ ਦੀ ਅਵੇਲੇਬਿਲਟੀ ਵੀ ਹੈ।
ਤਾਂ ਇਹ ਸੀ ਕਿ ਸਾਡੇ ਨਾਲ ਜਤਨ ਕਪਲਾ, ਜਿਨ੍ਹਾਂ ਨੇ ਅੱਜ ਇੱਕ ਐਂਟੀ ਰੈਬੀਜ਼ ਦਾ ਵੈਕਸੀਨੇਸ਼ਨ ਕੈਂਪ ਸੀ ਜਿਹੜਾ ਔਰਗਨਾਈਜ਼ ਕੀਤਾ ਸੀ ਅਤੇ ਬਹੁਤ ਹੀ ਚੰਗਾ ਉਪਰਾਲਾ, ਬਹੁਤ ਹੀ ਵਧੀਆ ਰਿਸਪੋਂਸ ਹੈ ਜਿਹੜਾ ਅੱਜ ਲੋਕਾਂ ਦੇ ਵੱਲੋਂ ਦੇਖਣ ਨੂੰ ਮਿਲਿਆ। ਅਤੇ ਇਹਨਾਂ ਨੇ ਕਿਹਾ ਕਿ ਜੇਕਰ ਇਸ ਤਰ੍ਹਾਂ ਹੀ ਲੋਕ ਸਾਥ ਦਿੰਦੇ ਰਹੇ, ਇਸ ਤਰ੍ਹਾਂ ਦੇ ਉਪਰਾਲੇ ਹਰ 2 ਤੋਂ 3 ਮਹੀਨੇ ਬਾਅਦ ਜਿਹੜਾ ਉਹ ਅਸੀਂ ਕਰਦੇ ਰਹਾਂਗੇ। ਕਹਿੰਦੇ ਕੋਈ ਵੀ ਨੌਜਵਾਨ ਹੈ, ਕੋਈ ਚੰਗਾ ਕੰਮ ਕਰਦਾ, ਉਹਦਾ ਹੌਸਲਾ ਉਦੋਂ ਵੱਧ ਜਾਂਦਾ ਜਦੋਂ ਉਹਦੇ ਪੜ੍ਹਨ ਲਿਖਣ ਵਾਲੇ ਉਹਦੇ ਕਾਲਜਮੇਟ, ਉਹਦੇ ਕਲਾਸਮੇਟ ਜਦੋਂ ਨਾਲ ਇਕੱਠੇ ਹੋ ਜਾਣ ਤਾਂ ਜਿਹੜਾ ਹੈਗਾ ਬੰਦਾ ਦੁੱਗਣਾ ਹੋ ਜਾਂਦਾ। ਤਾਂ ਸਾਡੇ ਨਾਲ ਹਰਸੇਵਕ ਸੈਣੀ ਜੀ ਮੌਜੂਦ ਨੇ। ਪਹਿਲਾਂ ਤਾਂ ਅਸੀਂ ਇਹਨਾਂ ਦਾ ਐਪਰੀਸ਼ੀਏਸ਼ਨ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਸੀਨੀਅਰਸ ਦਾ ਸਾਥ ਦਿੱਤਾ ਅਤੇ ਇਸ ਕੈਂਪ ਦੇ ਵਿੱਚ ਪਹੁੰਚੇ। ਹਰਸੇਵਕ ਜੀ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਅਸੀਂ।
ਤੁਹਾਨੂੰ ਵੀ ਸਰ।
ਤਾਂ ਸਰ, ਜਿਸ ਤਰ੍ਹਾਂ ਤੁਸੀਂ ਅੱਜ ਆਪਣੇ ਸੀਨੀਅਰਸ ਦੇ, ਠੀਕ ਹੈ, ਚਾਹੇ ਕਾਲਜ 'ਚੋਂ ਸੀਨੀਅਰ ਸੀ, ਪਰ ਤੁਸੀਂ ਇੱਕ ਚੰਗੀ ਸੋਚ, ਥੋੜ੍ਹੀ ਸੋਚ ਸੀਨੀਅਰ ਸੀ, ਉਹ ਤਾਂ ਚਲੋ ਆਪਾਂ ਕਹਿ ਸਕਦੇ ਕਾਲਜ 'ਚ ਸੀਨੀਅਰ ਸੀ, ਪਰ ਤੁਸੀਂ ਅੱਜ ਉਹਨਾਂ ਦਾ ਸਾਥ ਦੇਣ ਲਈ ਕੈਂਪ ਦੇ ਵਿੱਚ ਪਹੁੰਚੇ ਆਪਣੀ ਟੀਮ ਦੇ ਨਾਲ, ਅਤੇ ਕੀ ਕਹਿਣਾ ਚਾਹੁੰਦੇ ਹੋ? ਟੀਮ 'ਚ ਕੌਣ ਕੌਣ ਆਏ, ਕਿਵੇਂ ਮਨ 'ਚ ਆਇਆ ਕਿ ਆਪਾਂ ਕੈਂਪ 'ਚ ਜਾਣਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਹਾਂ ਕਿ ਜਿਹੜੇ ਮੇਰੇ ਸੀਨੀਅਰ ਹੈ, ਮੇਰੇ ਡਾਕਟਰ ਜਤਿਨ ਕਪਿਲਾ, ਜਿਨ੍ਹਾਂ ਨੇ ਨਈ ਸ਼ੁਰੂਆਤ ਕੀਤੀ ਆਪਣੇ ਰੀਜਨ 'ਤੇ। ਅਤੇ ਅਸੀਂ ਤਾਂ ਸਰ ਨਾਲ ਮਤਲਬ ਇੱਕ ਸਟੂਡੈਂਟ ਲਾਈਫ ਦੇ ਵਿੱਚ ਵੀ ਰਹੇ ਹਾਂ ਅਤੇ ਨਾਲੇ ਹੋਸਟਲ ਲਾਈਫ ਵੀ ਇੰਜੋਏ ਕੀਤੀ ਹੈ, ਨਾਲੇ ਅਸੀਂ ਰੂਮਸ ਵੀ ਇਕੱਠੇ ਸ਼ੇਅਰ ਕੀਤੇ ਹੈ। ਅਤੇ ਮੈਨੂੰ ਬਹੁਤ ਲੱਕੀ ਅਤੇ ਮੈਨੂੰ ਬਹੁਤ ਪ੍ਰਾਊਡ ਹੋ ਰਿਹਾ ਕਿ ਸਰ ਨੇ ਮੈਨੂੰ ਇੱਦਾਂ ਮੌਕਾ ਦਿੱਤਾ ਕਿ ਮੇਰੀ ਪ੍ਰੋਫੈਸ਼ਨਲ ਲਾਈਫ ਵਿੱਚ ਵੀ ਮਤਲਬ ਤੂੰ ਮੇਰਾ ਪਾਰਟ ਬਣ। ਅਤੇ ਮੈਨੂੰ ਲੱਗਦਾ ਹੈ ਕਿ ਓਬਵੀਅਸਲੀ ਜਿਹੀ ਗੱਲ ਆ, ਹੁੰਦਾ ਹੀ ਹੈ ਸਭ ਨੂੰ ਪ੍ਰਾਊਡ ਕਿ ਕੋਈ ਕਿਸੇ ਨੂੰ ਕਹਿੰਦਾ ਹੈ ਕਿ ਯਾਰ, ਤੁਸੀਂ ਮੇਰੇ ਲਾਈਫ ਵਿੱਚ ਕੁਛ ਪਲੇਸ ਹੈ ਤੁਹਾਡੀ। ਅਤੇ ਮੈਨੂੰ ਵੀ ਲੱਗਿਆ ਕਿ ਮੈਂ ਇਹਨਾਂ ਦੀ ਬਹੁਤ ਆਪਣੇ ਬਿਜ਼ੀ ਸ਼ਡਿਊਲ ਨੂੰ ਛੱਡ ਕੇ ਵੀ ਇਹਨਾਂ ਦੀ ਮਦਦ ਕਰਾਂ।
ਤਾਂ ਜਿਵੇਂ ਕਿਵੇਂ ਲੱਗਿਆ? ਆਪਾਂ ਸਟੂਡੈਂਟ ਹੁੰਦੇ ਹਾਂ ਜਦੋਂ, ਤਾਂ ਸਟੂਡੈਂਟ ਦੀ ਆਮ ਜ਼ਿੰਦਗੀ ਜਿਹੜੀ ਇੱਕ ਸਟੂਡੈਂਟ ਵਰਗੀ ਹੁੰਦੀ ਹੈ, ਅਤੇ ਤੁਸੀਂ ਅੱਜ ਆਪਣੇ ਸੀਨੀਅਰਸ ਨੂੰ ਜਦੋਂ ਮਿਲੇ ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਕਿ ਤੁਹਾਨੂੰ ਐਕਸਪਲੋਰ ਕੀਤਾ ਉਹਨਾਂ ਨੇ ਆ ਕੇ? ਤੁਸੀਂ ਤਾਂ ਆਪਣਾ ਜਿਹੜਾ ਸਾਥ ਦਿੱਤਾ ਹੀ ਦਿੱਤਾ, ਅਤੇ ਤੁਸੀਂ ਵੀ ਇਹਨਾਂ ਤੁਹਾਨੂੰ ਵੀ ਐਕਸਪਲੋਰ ਕੀਤਾ।
ਹਾਂਜੀ, ਬਸ ਜਦੋਂ ਮੈਨੂੰ ਪਤਾ ਲੱਗਿਆ ਇਸ ਬਾਰੇ ਕਿ ਇਹਨਾਂ ਨੇ ਫਰੀ ਕੈਂਪ ਦਾ ਜਿਹੜਾ ਕਿ ਬਹੁਤ ਵੱਡੀ ਗੱਲ ਹੁੰਦੀ ਹੈ ਇਸ ਲੈਵਲ 'ਤੇ, ਕਿਉਂਕਿ ਬਰਨਾਲੇ ਜਿੰਨਾ ਮੈਂ ਸਕਰੋਲ ਕੀਤਾ ਹੈ, ਮਤਲਬ ਕੋਈ ਹੈ ਨਹੀਂ ਸੀਗਾ ਕਲੀਨਿਕ, ਬਟ ਮੈਨੂੰ ਲੱਗਿਆ ਕਿ ਜਿਹਨੇ ਨਈ ਸ਼ੁਰੂਆਤ ਕੀਤੀ ਆ ਤਾਂ ਬਹੁਤ ਵੱਡੀ ਗੱਲ ਹੈ ਇਸ ਚੀਜ਼ ਦੀ।
ਕਹਿ ਸਕਦੇ ਕਿ ਤੁਹਾਨੂੰ ਵੀ ਡਾਇਰੈਕਟਲੀ ਇਨਡਾਇਰੈਕਟਲੀ ਇੱਕ ਮੈਸੇਜ ਕਨਵੇ ਹੋ ਗਿਆ ਕਿ ਆਪਾਂ ਨੂੰ ਸਮਾਜ ਭਲਾਈ ਦੇ ਕੰਮ ਵੀ ਕਰਨੇ ਚਾਹੀਦੇ, ਸਵੈ ਰੁਜ਼ਗਾਰ ਤਾਂ ਕਰਨਾ ਹੀ ਚਾਹੀਦਾ।
ਹਾਂਜੀ, ਬਿਲਕੁਲ। ਜਿੱਦਾਂ ਤੁਸੀਂ ਪ੍ਰੀਵੀਅਸਲੀ ਜਿਹੜੀ ਤੁਹਾਡੀ ਇੰਟਰਵਿਊ ਸੀਗੀ, ਉਹ ਮੈਂ ਸ਼ੇਅਰ ਵੀ ਕੀਤੀ ਸੀਗੀ, ਨਾਲੇ ਮੈਨੂੰ ਪਤਾ ਲੱਗਿਆ ਸੀ ਅਤੇ ਜਿਹੜੀ ਆਪਣੇ NGO ਦੇ ਗਊਸ਼ਾਲਾ ਵਿੱਚ ਵਰਕ ਕਰ ਰਹੇ ਸੀਗੇ ਉਸ ਟਾਈਮ, ਤਾਂ ਮੈਨੂੰ ਲੱਗਿਆ ਕਿ ਐਪਰੀਸ਼ੀਏਟਿੰਗ ਵਰਕ ਹੈ, ਤਾਂ ਮੈਂ ਵੀ ਇਸ ਚੀਜ਼ ਦਾ ਪਾਰਟ ਬਣਾ।
ਤਾਂ ਇਹ ਸੀ ਸਾਡੇ ਨਾਲ ਹਰਸੇਵਕ ਸੈਣੀ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਅਤੇ ਹੋਰ ਵੀ ਇਹਨਾਂ ਦੇ ਟੀਮ ਮੈਂਬਰ ਇੱਥੇ ਮੌਜੂਦ ਨੇਗੇ। ਅਤੇ ਇਸ ਤਰ੍ਹਾਂ ਜਿਹੜਾ ਇਹ ਚੰਗੇ ਉਪਰਾਲੇ ਅਸੀਂ ਅੱਗੇ ਲੈ ਕੇ ਆਉਂਦੇ ਰਹਾਂਗੇ, ਤਾਂ ਜੋ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਉਹ ਸਮਾਜ ਭਲਾਈ ਦੇ ਕੰਮ ਕਰਦੇ ਰਹਿਣ। ਸਾਡੇ ਨਾਲ ਡਾਕਟਰ ਮੁਸਕਾਨ ਵੀ ਮੌਜੂਦ ਨੇ। ਤਾਂ ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਤੁਸੀਂ ਵੀ ਆਪਣੇ ਸੀਨੀਅਰਸ ਦਾ ਸਾਥ ਦੇਣ ਲਈ ਇੱਥੇ ਆਏ ਹੋਗੇ, ਅਤੇ ਕਿਵੇਂ ਮਨ ਦੇ ਵਿੱਚ ਆਇਆ ਕਿ ਆਪਾਂ ਉਹਨਾਂ ਦਾ ਸਾਥ ਦੇਣਾ ਗਾ?
ਪਹਿਲੀ ਗੱਲ ਤਾਂ ਸਰ ਨੇ ਕਿਹਾ ਕਿ ਰੇਬੀਜ਼ ਵਾਸਤੇ ਆਪਾਂ ਵੈਕਸੀਨੇਸ਼ਨ ਕੈਂਪ ਲਾਉਣੀ ਹੈ। ਅਸੀਂ ਫੀਲਡ ਵਿੱਚ ਦੇਖਦੇ ਹਾਂ ਕਿ ਰੇਬੀਜ਼ ਦੀ ਬਿਮਾਰੀ ਬਾਰੇ ਕਾਫੀ ਲੋਕਾਂ ਨੂੰ ਨਹੀਂ ਪਤਾ, ਤਾਂ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਅਵੇਅਰਨੈਸ ਵੀ ਫੈਲਾਉਣ ਲਈ ਸੀਗਾ ਅਤੇ ਉੱਪਰੋਂ ਸਰ ਨੇ ਕਿਹਾ ਸੀ ਤਾਂ ਸਾਡਾ ਤਾਂ ਜਾਣਾ ਸੀਗਾ ਹੀ। ਤਾਂ ਫਿਰ ਇਹ ਬਸ ਇਹੀ ਸਭ ਕਰਕੇ ਆਪਾਂ ਆਏ ਅਤੇ ਬਹੁਤ ਵਧੀਆ ਲੱਗਿਆ ਇਹ ਕੈਂਪ ਲਈ।
ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਆਪਾਂ ਲੜਕੀਆਂ ਦੀ ਗੱਲ ਕਰੀਏ, ਹੈ ਨਾ, ਲੜਕੀਆਂ ਹਰ ਪ੍ਰੋਫੈਸ਼ਨ ਦੇ ਵਿੱਚ ਅੱਗੇ ਆ ਰਹੀਆਂ ਨੇ, ਅਤੇ ਤੁਸੀਂ ਵੀ ਇਸ ਪ੍ਰੋਫੈਸ਼ਨ ਦੇ ਵਿੱਚ ਆ ਰਹੇ ਹੋ, ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਥਿੰਕਿੰਗ ਲੈ ਕੇ ਚੱਲ ਰਹੇ ਹੋ ਅੱਗੇ?
ਅਸੀਂ ਸਰ ਇਹੀ ਸੋਚ ਰਹੇ ਹਾਂ ਕਿ ਸਾਰੇ ਕਹਿੰਦੇ ਕਿ ਇਹ ਪ੍ਰੋਫੈਸ਼ਨ ਕੁੜੀਆਂ ਵਾਸਤੇ ਨਹੀਂ ਹੈ, ਲੇਕਿਨ ਜੇ ਆਪਾਂ ਹੁਣ ਦੀ ਗੱਲ ਕਰੀਏ, 2025 ਦੇ ਵਿੱਚ ਜਿਹੜਾ ਰੇਸ਼ੋ ਹੈ ਉਹ 70-30 ਹੁੰਦਾ ਜਾ ਰਿਹਾ ਕਿ ਕੁੜੀਆਂ ਬਹੁਤ ਜ਼ਿਆਦਾ ਆਪਟ ਕਰ ਰਹੀਆਂ ਪ੍ਰੋਫੈਸ਼ਨ ਅਤੇ ਉਹਨਾਂ ਦਾ ਪੈਸ਼ਨ ਇਸ ਪ੍ਰੋਫੈਸ਼ਨ ਵੱਲ ਬਹੁਤ ਜ਼ਿਆਦਾ ਵੱਧ ਰਿਹਾ, ਅਤੇ ਜੋ ਕਿ ਕਿਉਂਕਿ ਇਹਦਾ ਸਕੋਪ ਵੀ ਬਹੁਤ ਜ਼ਿਆਦਾ ਹੈ। ਤਾਂ ਹੁਣ ਇਹ ਕੁੜੀਆਂ ਮੁੰਡੇ ਵਾਲਾ ਕੰਸੈਪਟ ਹੁਣ ਖਤਮ ਹੁੰਦਾ ਜਾ ਰਿਹਾ, ਜੋ ਕਿ I am very glad ਕਿ ਇਹ ਹੋ ਰਿਹਾ।
ਤੇ ਜਿਵੇਂ ਆਪਾਂ ਦੇਖਦੇ ਹਾਂ ਕਿ ਜੇ ਪੁਲਿਸ ਦੇ ਪ੍ਰੋਫੈਸ਼ਨ ਚਲੀ ਜਾਵੇ ਲੜਕੀ, ਤਾਂ ਉੱਥੇ ਉਹਨੂੰ ਕਹਿਣ ਕਿ ਕਿੱਥੇ ਸੜਕਾਂ 'ਤੇ ਧੱਕੇ ਖਾਂਦੀ ਫਿਰਦੀ ਹੈ। ਜੇ ਆਪਾਂ ਜਰਨਲਿਜ਼ਮ ਦੇ ਵਿੱਚ ਗੱਲ ਕਰ ਲਈਏ ਤਾਂ ਅਗਲਾ ਕਹਿੰਦਾ ਕੀ ਲੋਕਾਂ ਦੇ ਇੰਟਰਵਿਊ ਲੈਂਦੇ ਫਿਰਦੇ ਆ, ਅਤੇ ਆਪਾਂ ਡਾਕਟਰੀ ਲਾਈਨ ਦੀ ਗੱਲ ਕਰ ਲਈਏ ਤਾਂ ਲੋਕ ਕਹਿੰਦੇ ਨੇ ਆਹ ਕਿਹੜੇ ਪ੍ਰੋਫੈਸ਼ਨ ਦੇ ਵਿੱਚ ਪੈ ਗਏ। ਤਾਂ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਲੋਕ ਕਿਸੇ ਵੀ ਐਂਗਲ ਦੇ ਆ ਕੇ ਬੰਦੇ ਨੂੰ ਕੰਮ ਨਹੀਂ ਕਰਨ ਦਿੰਦੇ, ਹਾਲਾਂਕਿ ਜਦੋਂ ਕੋਈ ਬੰਦਾ ਉਪਲਬਧੀ ਕਰ ਲੈਂਦਾ ਤੇ ਫਿਰ ਉਸੇ ਨਾਲ ਫੋਟੋਆਂ ਖਿਚਾਉਂਦੇ ਨੇ?
ਸਰ, ਅਸੀਂ ਕਿਸੇ ਵੀ ਪ੍ਰੋਫੈਸ਼ਨ 'ਚ ਚੱਲ ਜਾਈਏ, ਆਪਾਂ ਹਰ ਕਿਸੇ ਨੂੰ ਸੈਟਿਸਫਾਈ ਨਹੀਂ ਕਰ ਸਕਦੇ। ਜਿਹੜਾ ਆਪਾਂ ਕੰਮ ਕਰਦੇ ਹਾਂ, ਉਹ ਆਪਣੀ ਸੈਟਿਸਫੈਕਸ਼ਨ ਵਾਸਤੇ ਕਰਦੇ ਹਾਂ। ਤਾਂ ਮੈਨੂੰ ਇੱਦਾਂ ਲੱਗਦਾ ਕਿ ਆਪਾਂ ਲਾਈਫ 'ਚ ਜੋ ਮਰਜ਼ੀ ਕਰੀਏ, I think ਸਾਨੂੰ ਐਪਰੀਸ਼ੀਏਟ ਕਰਨ ਲਈ ਬਹੁਤ ਲੋਕ ਆਉਣਗੇ, ਲੇਕਿਨ ਸਾਡਾ ਸਟਰਗਲ ਦੇਖਣ ਲਈ ਬਹੁਤ ਘੱਟ ਲੋਕ ਆਉਂਦੇ ਆ ਜੋ ਸਾਡੇ ਨਾਲ ਖੜ੍ਹਨ ਜਾਂ ਕੁਛ ਵੀ ਹੈ। ਤਾਂ ਜੋ ਸਾਡਾ ਮਨ ਕਰਦਾ, ਜੋ ਸਾਡਾ ਪੈਸ਼ਨ ਹੈ, ਸਾਨੂੰ ਉਹਨੂੰ ਫੋਲੋ ਕਰਨਾ ਚਾਹੀਦਾ। ਆਪਾਂ ਨੂੰ ਕੁੜੀ ਮੁੰਡਾ ਜਾਂ ਮੈਂ ਇਸ ਆਵਰਸ 'ਚ ਵਰਕ ਨਹੀਂ ਕਰ ਸਕਦੀ ਜਾਂ ਮੈਂ ਇੰਨੇ ਆਵਰਸ ਵਰਕ ਨਹੀਂ ਕਰ ਸਕਦੀ, ਇੱਥੇ ਮੁੰਡੇ ਹੈ, ਇੱਥੇ ਕੁੜੀਆਂ ਹੈ, ਉਹਦੇ ਸਾਡੇ ਲਈ ਉਹ ਸਾਡੇ ਕਲੀਗਸ ਨੇ ਅਤੇ ਜਿਹੜੇ ਪੇਸ਼ੈਂਟ ਹੈ।